ਮੀਤ ਅਨਮੋਲ ਦੀ Osho ਦੇ ਪ੍ਰਵਚਨਾਂ ਚੋਂ ਸੰਕਲਿਤ ਬੋਧ ਕਥਾਵਾਂ ਦੀ ਪੁਸਤਕ ਕੈਸਾ ਮਰਨਾ ਹੋਏ ਵਿੱਚੋਂ ਰਚਨਾ ਇਹ ਵੀ ਬੀਤ ਜਾਵੇਗਾ। ਇੱਕ ਬਹੁਤ ਮਸ਼ਹੂਰ ਸੂਫੀ ਕਹਾਣੀ ਹੈ। ਇੱਕ ਬਾਦਸ਼ਾਹ ਨੇ ਆਪਣੇ ਸਾਰੇ ਵਿਦਵਾਨਾਂ ਨੂੰ ਬੁਲਾਇਆ ਤੇ ਉਹਨਾਂ ਨੂੰ ਕਿਹਾ, ਮੈਨੂੰ ਇੱਕ ਅਜਿਹਾ ਸੂਤਰ ਚਾਹੀਦਾ ਜੋ ਛੋਟਾ ਹੋਵੇ, ਵੱਡੇ ਗ੍ਰੰਥ ਨਹੀਂ ਚਾਹੀਦੇ। ਮੇਰੇ ਕੋਲ ਵੱਡੇ ਗ੍ਰੰਥ ਪੜ੍ਹਨ ਦਾ ਸਮਾਂ ਵੀ ਨਹੀਂ ਹੈ। ਅਜਿਹਾ ਸੂਤਰ ਹੋਣਾ ਚਾਹੀਦਾ ਜੋ ਇੱਕ ਵਚਨ ਵਿੱਚ ਪੂਰਾ ਹੋ ਜਾਵੇ ਤੇ ਜੋ ਹਰ ਘੜੀ ਨੂੰ ਉਪਯੋਗੀ ਹੋਵੇ। ਦੁੱਖ ਹੋਵੇ ਜਾਂ ਸੁੱਖ, ਜਿੱਤ ਹੋਵੇ ਜਾਂ ਹਾਰ, ਜ਼ਿੰਦਗੀ ਹੋਵੇ ਜਾਂ ਮੌਤ, ਹਰ ਵੇਲੇ ਕੰਮ ਆਵੇ। ਜਾਓ, ਅਜਿਹਾ ਸੂਤਰ ਲੱਭ ਕੇ ਲਿਆਓ। ਉਹਨਾਂ ਵਿਦਵਾਨਾਂ ਨੇ ਬਹੁਤ ਮਿਹਨਤ ਕੀਤੀ, ਬੜੀ ਬਹਿਸ ਕੀਤੀ, ਕੁਝ ਵੀ ਸਿੱਟਾ ਨਾ ਨਿਕਲ ਸਕਿਆ। ਉਹ ਬਹੁਤ ਮੁਸੀਬਤ ਵਿੱਚ ਸਨ। ਇੱਕ ਵੱਡੀ ਚੁਣੌਤੀ ਸੀ, ਇੱਕ ਸੰਘਰਸ਼ ਸੀ, ਇੱਕ ਵੱਡਾ ਵਿਵਾਦ ਸੀ, ਕਿਉਂਕਿ ਕੋਈ ਸਿੱਟਾ ਨਹੀਂ ਨਿਕਲਿਆ ਸੀ। ਉਹ ਆਪਸ ਵਿੱਚ ਗੱਲਾਂ ਕਰ ਰਹੇ ਸਨ। ਇੱਕ ਨੇ ਕਿਹਾ, ਮੈਂ ਸੁਣਿਆ ਹੈ ਕਿ ਇੱਕ ਸੂਫੀ ਫਕੀਰ ਫਲਾਣੇ ਪਿੰਡ ਦੇ ਬਾਹਰ ਠਹਿਰਿਆ ਹੋਇਆ ਹੈ। ਉਹ ਪਰਮ ਸੱਚ ਨੂੰ ਪਹੁੰਚਿਆ ਹੋਇਆ ਸੰਤ ਹੈ। ਕਿਉਂ ਨਾ ਅਸੀਂ ਉਹਦੇ ਕੋਲੇ ਚੱਲੀਏ? ਉਸ ਸੂਫੀ ਫਕੀਰ ਕੋਲ ਪਹੁੰਚੇ। ਬਾਦਸ਼ਾਹ ਵੀ ਨਾਲ ਸੀ। ਆਪਣੀ ਪਰੇਸ਼ਾਨੀ ਦੱਸੀ, ਬੇਨਤੀ ਕੀਤੀ ਕਿ ਹੱਲ ਦੱਸੋ। ਉਸਨੇ ਇੱਕ ਅੰਗੂਠੀ ਪਹਿਨੀ ਹੋਈ ਸੀ। ਉਸਨੇ ਆਪਣੀ ਉਂਗਲ ਵਿੱਚੋਂ ਉਹ ਅੰਗੂਠੀ ਕੱਢ ਕੇ ਬਾਦਸ਼ਾਹ ਨੂੰ ਦਿੱਤੀ ਤੇ ਕਿਹਾ, ਇਸ ਨੂੰ ਪਹਿਨ ਲਓ। ਇਸ ਪੱਥਰ ਦੇ ਹੇਠਾਂ ਇੱਕ ਛੋਟਾ ਜਿਹਾ ਕਾਗਜ਼ ਰੱਖਿਆ ਹੋਇਆ ਜਿਸ ਵਿੱਚ ਸੂਤਰ ਲਿਖਿਆ ਹੋਇਆ ਹੈ। ਇਹ ਮੈਨੂੰ ਮੇਰੇ ਗੁਰੂ ਨੇ ਦਿੱਤਾ ਸੀ। ਮੈਨੂੰ ਤਾਂ ਇਸ ਦੀ ਕਦੇ ਜ਼ਰੂਰਤ ਵੀ ਨਹੀਂ ਪਈ, ਇਸ ਲਈ ਮੈਂ ਇਸ ਨੂੰ ਅਜੇ ਤੱਕ ਖੋਲ੍ਹਿਆ ਵੀ ਨਹੀਂ ਹੈ। ਮੇਰੇ ਗੁਰੂ ਨੇ ਇੱਕ ਸ਼ਰਤ ਰੱਖੀ ਸੀ ਕਿ ਜਦੋਂ ਕੋਈ ਹੋਰ ਉਪਾਅ ਨਹੀਂ ਬਚਦਾ, ਹਰ ਪਾਸਿਓਂ ਨਿਰੁੱਤਰ ਹੋ ਜਾਵੋ, ਤਾਂ ਹੀ ਇਸ ਨੂੰ ਖੋਲ੍ਹ ਕੇ ਪੜ੍ਹਨਾ। ਪਰ ਮੇਰੇ ਜੀਵਨ ਵਿੱਚ ਅਜਿਹੀ ਕੋਈ ਘੜੀ ਨਹੀਂ ਆਈ। ਉਹਨਾਂ ਦੀ ਬਹੁਤ ਕਿਰਪਾ ਹੈ, ਇਸ ਲਈ ਮੈਂ ਇਸ ਨੂੰ ਕਦੇ ਖੋਲ੍ਹ ਕੇ ਪੜ੍ਹਿਆ ਹੀ ਨਹੀਂ। ਪਰ ਯਕੀਨੀ ਤੌਰ ਤੇ ਇਸ ਵਿੱਚ ਕੋਈ ਰਾਜ਼ ਦੀ ਗੱਲ ਹੋਵੇਗੀ, ਕੋਈ ਮਹਾਨ ਸੂਤਰ। ਤੁਸੀਂ ਇਹਨੂੰ ਰੱਖ ਲਓ, ਪਰ ਸ਼ਰਤ ਯਾਦ ਰੱਖਣਾ, ਵਚਨ ਦੇ ਦਿਓ ਕਿ ਜਦੋਂ ਕੋਈ ਹੱਲ ਨਹੀਂ ਬਚੇਗਾ, ਤੁਸੀਂ ਹਰ ਪਾਸਿਓਂ ਬੇਵਸ ਹੋਵੋਗੇ, ਤਾਂ ਹੀ ਆਖਰੀ ਘੜੀ ਇਸ ਨੂੰ ਖੋਲ੍ਹੋਗੇ, ਕਿਉਂਕਿ ਇਹ ਸੂਤਰ ਬਹੁਤ ਕੀਮਤੀ ਹੈ। ਜਿਸ ਨੂੰ ਬੇਵਜ੍ਹਾ ਬੇਵਕਤ ਖੋਲ੍ਹਿਆ ਗਿਆ ਤਾਂ ਇਹ ਅਰਥਹੀਣ ਹੋ ਜਾਵੇਗਾ। ਬਾਦਸ਼ਾਹ ਨੇ ਅੰਗੂਠੀ ਪਹਿਨ ਲਈ। ਸਾਲ ਬੀਤ ਗਏ, ਕਈ ਵਾਰ ਜਗਿਆਸਾ ਵੀ ਪੈਦਾ ਹੋਈ। ਫਿਰ ਸੋਚਿਆ ਕਿ ਕਿਤੇ ਖਰਾਬੀ ਨਾ ਹੋ ਜਾਵੇ। ਫਿਰ ਕਈ ਸਾਲਾਂ ਬਾਅਦ ਇੱਕ ਯੁੱਧ ਹੋਇਆ, ਜਿਸ ਵਿੱਚ ਬਾਦਸ਼ਾਹ ਹਾਰ ਗਿਆ ਤੇ ਦੁਸ਼ਮਣ ਜਿੱਤ ਗਿਆ। ਉਸਨੇ ਉਸ ਦਾ ਰਾਜ ਹੜੱਪ ਲਿਆ। ਉਹ ਬਾਦਸ਼ਾਹ ਇੱਕ ਘੋੜੇ ਤੇ ਸਵਾਰ ਹੋ ਕੇ ਭੱਜਿਆ ਆਪਣੀ ਜਾਨ ਬਚਾਉਣ ਲਈ। ਰਾਜ ਤਾਂ ਗਿਆ, ਸੰਗੀ ਸਾਥੀ, ਮਿੱਤਰ, ਪਰਿਵਾਰ ਸਭ ਛੁੱਟ ਗਏ। ਦੋ ਚਾਰ ਸਿਪਾਹੀ ਅਤੇ ਪਹਿਰੇਦਾਰ ਉਸ ਦੇ ਨਾਲ ਸਨ। ਉਹ ਵੀ ਹੌਲੀ-ਹੌਲੀ ਪਿੱਛੇ ਹਟ ਗਏ, ਕਿਉਂਕਿ ਹੁਣ ਕੁਝ ਬਚਿਆ ਹੀ ਨਹੀਂ ਸੀ, ਤਾਂ ਰੱਖਿਆ ਕਰਨ ਦਾ ਕੋਈ ਅਰਥ ਹੀ ਨਹੀਂ ਰਹਿ ਗਿਆ ਸੀ। ਦੁਸ਼ਮਣ ਉਸ ਦਾ ਪਿੱਛਾ ਕਰ ਰਿਹਾ ਸੀ। ਉਹ ਇੱਕ ਪਹਾੜੀ ਘਾਟੀ ਵਿੱਚੋਂ ਦੀ ਲੁਕਦਾ ਲੁਕਾਉਂਦਾ ਭੱਜ ਰਿਹਾ ਸੀ। ਉਸ ਨੂੰ ਪਿੱਛੇ ਘੋੜਿਆਂ ਦੀਆਂ ਆਵਾਜ਼ਾਂ ਆ ਰਹੀਆਂ ਸਨ, ਖੁਰੀਆਂ ਦੀਆਂ ਆਵਾਜ਼ਾਂ ਸੁਣਾਈ ਦੇ ਰਹੀਆਂ ਸਨ। ਪ੍ਰਾਣ ਸੰਕਟ ਵਿੱਚ ਸਨ। ਅਚਾਨਕ ਉਸਨੇ ਦੇਖਿਆ ਕਿ ਸਾਹਮਣੇ ਰਸਤਾ ਖਤਮ ਹੋ ਗਿਆ, ਅੱਗੇ ਭਿਆਨਕ ਖਾਈ ਹੈ, ਉਹ ਵਾਪਸ ਵੀ ਨਹੀਂ ਜਾ ਸਕਦਾ। ਇੱਕ ਪਲ ਲਈ ਬਾਦਸ਼ਾਹ ਘਬਰਾ ਕੇ ਖੜ੍ਹਾ ਹੋ ਗਿਆ ਕਿ ਹੁਣ ਕੀ ਕਰੇ। ਫਿਰ ਅਚਾਨਕ ਯਾਦ ਆਈ, ਖੋਲ੍ਹੀ ਅੰਗੂਠੀ ਤੇ ਪੱਥਰ ਹਟਾਇਆ, ਕਾਗਜ਼ ਕੱਢਿਆ। ਉਸ ਵਿੱਚ ਇੱਕ ਛੋਟਾ ਜਿਹਾ ਬਚਨ ਲਿਖਿਆ ਸੀ, ਇਹ ਵੀ ਬੀਤ ਜਾਵੇਗਾ। ਜਿਵੇਂ ਹੀ ਉਸਨੇ ਸੂਤਰ ਪੜ੍ਹਿਆ, ਉਸਦੇ ਚਿਹਰੇ ਤੇ ਮੁਸਕਰਾਹਟ ਆ ਗਈ। ਖਿਆਲ ਆਇਆ ਕਿ ਸਭ ਬੀਤ ਗਿਆ, ਮੈਂ ਹੁਣ ਬਾਦਸ਼ਾਹ ਨਹੀਂ ਰਿਹਾ, ਮੇਰਾ ਰਾਜ ਚਲਿਆ ਗਿਆ, ਖੁਸ਼ੀਆਂ ਬੀਤ ਗਈਆਂ। ਜਦੋਂ ਸੁੱਖ ਬੀਤ ਜਾਂਦਾ ਤਾਂ ਦੁੱਖ ਵੀ ਸਥਿਰ ਨਹੀਂ ਹੋ ਸਕਦਾ। ਸ਼ਾਇਦ ਸੂਤਰ ਸਹੀ ਕਹਿੰਦਾ ਹੈ, ਹੁਣ ਕਰਨ ਲਈ ਕੁਝ ਵੀ ਨਹੀਂ ਹੈ। ਪਰ ਸੂਤਰ ਨੇ ਉਸ ਦੇ ਅੰਦਰ ਸੁੱਤਾ ਹੋਇਆ ਤਾਰ ਛੇੜ ਦਿੱਤਾ, ਕੋਈ ਰਾਗ ਛੇੜ ਦਿੱਤਾ, ਇਹ ਵੀ ਬੀਤ ਜਾਵੇਗਾ। ਅਜਿਹਾ ਬੋਧ ਹੁੰਦਾ ਜਿਵੇਂ ਸੁਪਨਾ ਟੁੱਟ ਗਿਆ। ਹੁਣ ਉਹ ਬਹੁਤ ਚਿੰਤਤ ਨਹੀਂ, ਬੇਚੈਨ ਨਹੀਂ, ਘਬਰਾਇਆ ਹੋਇਆ ਨਹੀਂ ਸੀ। ਉਹ ਸ਼ਾਂਤ ਹੋ ਕੇ ਬੈਠ ਗਿਆ। ਸੰਯੋਗ ਦੀ ਗੱਲ ਸੀ, ਥੋੜ੍ਹੀ ਦੇਰ ਤੱਕ ਘੋੜਿਆਂ ਦੀ ਟਾਪ ਸੁਣਾਈ ਦਿੰਦੀ ਰਹੀ, ਫਿਰ ਬੰਦ ਹੋ ਗਈ। ਸ਼ਾਇਦ ਸਿਪਾਹੀ ਕਿਸੇ ਹੋਰ ਰਸਤੇ ਮੁੜ ਗਏ। ਸੰਘਣਾ ਜੰਗਲ ਅਤੇ ਬੀਹੜ ਪਹਾੜ, ਉਹਨਾਂ ਨੂੰ ਪਤਾ ਨਹੀਂ ਚੱਲਿਆ ਕਿ ਬਾਦਸ਼ਾਹ ਕਿਸ ਪਾਸੇ ਗਿਆ ਹੈ। ਉਸਨੇ ਅੰਗੂਠੀ ਵਾਪਸ ਪਾ ਲਈ। ਕੁਝ ਦਿਨਾਂ ਬਾਅਦ ਉਸਨੇ ਆਪਣੇ ਦੋਸਤਾਂ ਨੂੰ ਦੁਬਾਰਾ ਇਕੱਠਾ ਕੀਤਾ। ਫਿਰ ਉਸਨੇ ਦੁਬਾਰਾ ਆਪਣੇ ਦੁਸ਼ਮਣ ਤੇ ਹਮਲਾ ਕੀਤਾ ਤੇ ਦੁਬਾਰਾ ਜਿੱਤ ਪ੍ਰਾਪਤ ਕੀਤੀ ਤੇ ਫਿਰ ਆਪਣੀ ਗੱਦੀ ਤੇ ਬੈਠ ਗਿਆ। ਜਦੋਂ ਬਾਦਸ਼ਾਹ ਦੁਬਾਰਾ ਆਪਣੀ ਗੱਦੀ ਤੇ ਬੈਠਾ ਤਾਂ ਬਹੁਤ ਖੁਸ਼ ਹੋ ਰਿਹਾ ਸੀ। ਤਦੇ ਉਸ ਨੂੰ ਉਹ ਅੰਗੂਠੀ ਯਾਦ ਆਈ। ਉਸਨੇ ਅੰਗੂਠੀ ਖੋਲ੍ਹੀ, ਕਾਗਜ਼ ਪੜ੍ਹਿਆ, ਫਿਰ ਮੁਸਕਰਾਇਆ। ਸਾਰਾ ਆਨੰਦ, ਜਿੱਤ ਦਾ ਚਾਅ, ਉਲਾਸ, ਜਿੱਤ ਦਾ ਹੰਕਾਰ ਸਭ ਵਿਦਾ ਹੋ ਗਏ। ਉਸਦੇ ਵਜ਼ੀਰਾਂ ਨੇ ਪੁੱਛਿਆ, ਮਹਾਰਾਜ, ਹੁਣੇ ਤੁਸੀਂ ਇੰਨੇ ਖੁਸ਼ ਸੀ ਤੇ ਇੱਕਦਮ ਤੁਸੀਂ ਸ਼ਾਂਤ ਹੋ ਗਏ ਹੋ, ਕੀ ਹੋਇਆ? ਤਾਂ ਬਾਦਸ਼ਾਹ ਨੇ ਜੋ ਕਿਹਾ ਉਹੀ ਇਸ ਸੂਤਰ ਦਾ ਨਿਚੋੜ ਹੈ। ਬਾਦਸ਼ਾਹ ਨੇ ਕਿਹਾ, ਜਦੋਂ ਸਭ ਬੀਤ ਹੀ ਜਾਵੇਗਾ ਤਾਂ ਇਸ ਸੰਸਾਰ ਵਿੱਚ ਨਾ ਤਾਂ ਦੁਖੀ ਹੋਣ ਲਈ ਕੁਝ ਹੈ ਅਤੇ ਨਾ ਹੀ ਖੁਸ਼ ਹੋਣ ਲਈ ਕੁਝ ਹੈ।
ਤਾਂ ਜੋ ਵੀ ਚੀਜ਼ ਤੁਹਾਨੂੰ ਲੱਗਦਾ ਹੈ ਕਿ ਬੀਤ ਜਾਵੇਗੀ, ਉਸ ਨੂੰ ਯਾਦ ਰੱਖਣਾ। ਜੇ ਸੂਤਰ ਤੁਹਾਡੀ ਪਕੜ ਵਿੱਚ ਆ ਗਿਆ ਤਾਂ ਹੋਰ ਕੀ ਚਾਹੀਦਾ ਹੈ? ਫਿਰ ਸੰਸਾਰਿਕ ਚੀਜ਼ਾਂ ਤੇ ਤੁਹਾਡੀ ਪਕੜ ਢਿੱਲੀ ਹੋਣ ਲੱਗੇਗੀ। ਤੁਸੀਂ ਹੌਲੀ-ਹੌਲੀ ਆਪਣੇ ਆਪ ਨੂੰ ਉਹਨਾਂ ਸਾਰੀਆਂ ਚੀਜ਼ਾਂ ਤੋਂ ਦੂਰ ਵੇਖਣ ਲੱਗੋਗੇ ਜੋ ਬੀਤ ਜਾਣਗੀਆਂ। ਕਾਹਦੀ ਆਕੜ, ਕਾਹਦਾ ਮਾਨ, ਕਿਸ ਗੱਲ ਦੀ ਹਉਮੈ, ਜਦ ਸਭ ਬੀਤ ਹੀ ਜਾਵੇਗਾ।